ਕਿ ਮੈਂ ਕਹਿਣਾ ਕੀ ਆ ਹੁਣ?
ਵੀ ਲਵਲੀ ਅਸੀਂ।
ਲਵਲੀ, ਇਹਨਾਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ।
ਹਾਂਜੀ।
ਮਾਸਟਰ ਜੀ ਨੂੰ ਬੁਲਾਓ, ਮਾਸੀ ਜੀ ਕਿੱਥੇ ਨੇ?
ਵਨ।
ਨਾ ਜੇ ਮਾਸੜ ਜੀ ਨਾਲ ਕੰਮ ਹੀ ਤਾਂ ਫੋਨ ਕਰਕੇ ਆਉਂਦੇ ਹੋ, ਮੂੰਹ ਚੁੱਕਿਆ ਤੇ ਚੁੱਪ ਕਰਕੇ ਇੱਥੇ ਆ ਗਏ। ਉਹ ਨਹੀਂ ਗਏ ਹੈਗੇ ਇੱਥੇ।
ਭਰਾ ਮੈਨੂੰ
ਵੀ ਜੇ ਮਾਸੜ ਨਾਲ ਕੰਮ ਹੀ ਤਾਂ ਫੋਨ ਕਰਕੇ ਆਉਂਦੇ ਹੋ।
ਆਏ ਆ ਕੁੜੀ ਆਪਣੇ ਦੇ ਘਰ, ਠੀਕ ਆ ਨਾ? ਮਾਸੜ ਇੱਥੇ ਹੋਣਾ, ਕਿਤੇ ਦਿੱਲੀ ਨਹੀਂ ਚਲ ਗਿਆ ਉਹ।
ਮੇਰੀ ਗੱਲ ਸ- ਅਹੀ ਤਾਂ ਹੀ ਘਰੇ ਰੱਖੀ ਸੀ, ਤੇਰੇ ਵੱਲ ਨਹੀਂ ਸੀ ਤੋਰੀ।
ਠੀਕ ਆ, ਠੀਕ ਆ।
ਉਹ ਜਾਣਦੇ ਮਾਸੀ, ਸਿਆਣੀ ਬਿਆਣੀ ਤੂੰ ਹੈਗੀ ਆ। ਹਾਂ, ਗੱਲਾਂ ਨਹੀਂ ਚੰਗੀਆਂ ਨਹੀਂ, ਇਹ ਗੱਲਾਂ ਤੁਹਾਡੀਆਂ ਲੁਕਾ ਲੁਕਾ ਰੱਖੀਆਂ ਵਾ, ਅਜੇ ਤੇ ਉਹ ਦੱਸਦੀ ਨਹੀਂ ਆ।
ਕੋਈ ਗੱਲ ਨਹੀਂ, ਉਹਨੂੰ ਸਾਹਮਣੇ ਬਾਹਰ ਕੇ ਪੁੱਛ ਲਾ। ਨਹੀਂ ਭੈਣ ਜੀ, ਗੱਲ ਕਰ ਹੀ ਲੈਣ ਦੇ ਇਹਨਾਂ ਨਾਲ।
ਯਾਰ
ਖਲੋ ਜਾ ਇੱਕ ਮਿੰਟ, ਖਲੋ ਜਾ।
ਨਹੀਂ, ਤੁਸੀਂ ਕਹਿੰਦੇ ਵੀ ਲਾ।
ਵਨ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਆ ਉਹਨਾਂ ਨੂੰ ਸਭ ਕੁਝ ਪਤਾ ਵਾ, ਤੁਸੀਂ ਬਣਾਉਣ ਆਏ ਜੇ, ਨੀਤਾਂ ਤੁਹਾਡੀਆਂ ਮਾੜੀਆਂ ਹੋ ਗਈਆਂ ਵਾ।
ਉਹ ਨੀਤਾ ਮਾਸੀ ਮਾਤੀ, ਉਹ ਮਾਸੀ ਜੀ, ਨੀਤਾ ਸਾਡੀਆਂ ਨਹੀਂ ਮਾੜੀਆਂ, ਤੁਹਾਡੀਆਂ ਵਾ।
ਹੁਣ ਤੇ ਚਾਲੀ ਲੱਖ ਰੁਪਈਆ ਆ ਗਿਆ ਤੇ ਜਾ ਕੇ ਉਹਨੂੰ ਦਵਾ ਦਵ ਲੈ ਆਵਾਂ।
ਨਹੀਂ, ਆਹ ਰਿਸ਼ਤੇ ਚੰਗੇ ਆ ਵੀ ਵੀਹ ਵੀਹ ਦਿਨ ਇੱਥੇ ਬੈਠੇ ਰਹੋ ਆਣ ਕੇ।
ਤੇ ਫੇਰ ਕੀ ਆ?
ਪਵਾੜੇ ਦੀ ਜੜ ਤੇ ਆਹ ਵਾ ਮਾਸੀ ਜਿਹੜੀ ਬੈਠੀ।
ਯਾਰ
ਜਿੰਨੇ ਵੀ ਸਿਆਪੇ ਪਾਏ ਆ ਨਾ, ਆਹ ਮਾਸੀ ਦੇ ਪਾਏ ਆ। ਜਦੋਂ ਵੇਖੋ ਉਦੋਂ ਸਰਾਣੇ ਬੈਠੀ ਹੁੰਦੀ ਆਣ ਕੇ। ਇਹਨੂੰ ਘਰ ਕੋਈ ਕੰਮ ਨਹੀਂ ਆ।
ਮੇਰੀ ਗੱਲ ਸੁਣ ਲਵਲੀ, ਤਮੀਜ਼ ਨਾਲ ਬੋਲ।
ਭੈਣ ਜੀ ਹੱਸ ਪਏ ਯਾਰ। ਵਨ।
ਉਹ ਮਾਸੀ ਜੀ, ਸਾਰੇ ਸਿਆਪੇ ਦੇ ਇਹਦੇ ਆ ਹੈ। ਜਦੋਂ ਆਖੋ, ਜਦੋਂ ਆਖੋ, ਜਦੋਂ ਵੇਖੋ।
ਜਦੋਂ ਵੇਖੋ।
ਮਹਾ ਬੋਲਿਆ ਸੀ। ਵਨ।
ਉਹ ਮਾਸੀ, ਸਾਰੇ ਪਵਾੜੇ ਤੇ ਆ ਮਾਸੀ ਦੇ ਆ ਹੈ। ਜਦੋਂ ਆਓ ਉਦੋਂ ਸਰਾਣੇ ਚੜ ਕੇ ਬੈਠੀ ਹੁੰਦੀ ਆ।
ਛੱਡ ਲਵਲੀ, ਛੱਡ, ਆਂਦੇ ਮਾਸਟਰ ਜੀ ਨੂੰ ਕਰਨਾ ਗੱਲ ਮਾਸਟਰ ਜੀ ਨਾਲ।
ਛੱਡਣਾ ਕਿਉਂ ਵਾ ਮਨਸੂਬੇ ਬਣ-
ਵੇ ਪੁੱਤ, ਸੁਣ ਮੇਰੀ ਗੱਲ, ਕਿਦਾਂ ਡਿਆ ਬੋਲਣ ਤੂੰ? ਵੱਡਿਆਂ ਨੇ ਤੈਨੂੰ ਮਾਂ ਪਿਓ ਨੇ ਇਹ ਸਿਖਾਇਆ ਵੀ
ਅਰੇ ਬੰਦਾ ਬੰਦਾ ਭਾਈ।
ਜੀ ਖੁੱਲ ਕੇ ਬੋਲੋ, ਖੁੱਲ ਕੇ।
ਭੈਣ ਜੀ।
ਪਹਿਲਾਂ ਹੀ ਉਹ ਬਲਗਮ ਬੜੀ ਭੈਣ ਜੀ, ਪਹਿਲਾਂ ਪਰ ਸੀਨ ਹੋਣਾ ਹੀ ਮੈਨੂੰ ਪਹਿਲਾਂ ਪਤਾ ਲੱਗਿਆ ਸੀ।
ਆਏ ਰੱਬਾ,
ਬਲਗਮ ਟੂ ਮੱਚ ਹੀ।
ਮੈਂ ਇੱਥੇ ਲੱਗ ਬੋਲ ਲਈ ਨਹੀਂ ਲੱਗੇ ਰੱਖ ਕੇ।
ਚਲੋ।
ਬਲਗਮ ਇਹ ਭੈਣ ਜੀ ਹੱਥ ਵਨ।
ਵੇ ਤੈਨੂੰ ਬੋਲਣ ਦੀ ਅਕਲ ਕਿਸੇ ਨੇ ਸਿਖਾਈ? ਕਿੱਦਾਂ ਡਿਆ ਬੋਲਣਾ?
ਹੀ ਤੂੰ ਟਾਇਲਾਂ ਲਵਾ ਕੇ ਤੇ ਨਹੀਂ ਬੈਠਾ?
ਭੈਣ ਜੀ ਹਾਸੇ ਦਾ ਨਾਲ ਸਾਥ ਰਹਿਣ ਦੇ ਭੈਣ ਜੀ।
ਤੇ ਕੋਈ ਗੱਲ ਨੀ, ਕੁੜੀ
ਕਿ
ਵਨ।
ਵੇ ਤੂੰ ਬੋਲਣ ਕਿੱਦਾਂ ਡਿਆ ਆ? ਤੇਰੇ ਮਾਂ ਪਿਓ ਨੇ ਮਸਾਂ ਅਕਲ ਨੀ ਸਿਖਾਈ?
ਮੇਰੀ ਗੱਲ ਸੁਣ, ਉਦੋਂ ਟਾਇਲਾਂ ਵੇਖ ਕੇ ਰਿਸ਼ਤਾ ਕੀਤਾ ਸੀ, ਜ਼ਬਰਦਸਤੀ ਨਹੀਂ ਕਰ ਲਿਆ।
ਹੁਣ ਵੇ ਕਿੱਦਾਂ ਗੱਲ।
ਜ਼ਬਰਦਸਤ ਜ਼ਬਰਦਸਤ।
ਤੇ ਕੁੜੀ ਦਾ ਵਿਆਹ ਕਰ ਦੇਣਾ ਵਾ।
ਨਹੀਂ, ਮੁੰਡਾ ਤਾਂ ਸਾਡਾ ਗਿਆ, ਤੁਹਾਡੀ ਕੁੜੀ ਨੂੰ ਕੱਲ ਨੂੰ ਹੋਰ ਰਿਸ਼ਤਾ ਹੋ ਜਾਊਗਾ ਹੀ, ਹੋਰ ਕਿਤੇ ਵਿਆਹ ਦੋਗੇ।
ਉਹ ਤੁਸੀਂ ਆਪਣੇ ਪਿੰਡ ਜਾ ਕੇ ਵੇਖੋ, ਤੁਹਾਡਾ ਪਿੰਡ 'ਚ ਕੀ ਬਣ ਡਿਆ।
ਵਨ।
ਗੱਲ ਸੁਣ ਲਓ ਮਾਸੀ ਜੀ ਮੇਰੀ, ਤੁਸੀਂ ਚੰਗੇ ਭਲੇ ਸਿਆਣੇ ਜੇ, ਤੁਹਾਨੂੰ ਨਹੀਂ ਪਤਾ ਤੁਸੀਂ ਕੁੜੀ ਨਾਲ ਕੀ ਕੀਤਾ? ਜੇ ਕੁੜੀ ਹੁਣ ਮਾੜੇ ਜੇ ਦੋ ਪੋਟੇ ਲਿਖ ਕੇ ਦੇ ਦੇ ਤੁਹਾਡੇ ਤੇ ਓ ਯਾਰ।
ਵਨ।
ਮਾਸੀ ਜੀ, ਹੁਣ ਤੁਸੀਂ ਬੜੀਆਂ ਗੱਲਾਂ ਕਰਨ ਦੇ ਦਿਓ।
ਵਨ।
ਨਾ ਮੈਂ ਤੇ ਕਿਹਾ ਪੁੱਤ ਤੂੰ ਸਿਆਣਾ ਵਾ, ਤੂੰ ਇਹਨੂੰ ਅਕਲ ਮੱਤ ਦਵੇਂਗਾ, ਤੂੰ ਤੇ ਆਪ ਹੀ ਲੱਗ ਗਿਆ ਵਾ। ਕਿੱਥੇ ਬੰਨਿਆ ਉਹਨੂੰ? ਉਹਦੇ ਝੂਠ ਹੀ ਬੋਲੀ ਜਾਣ ਡਈ ਆ।
ਨਹੀਂ, ਉਲਟ ਹੋ ਗਿਆ ਨਾ ਤੁਹਾਨੂੰ। ਉਹ ਮਾਸੜ ਜੀ ਵੀ ਆ ਹੀ ਗਏ ਆ। ਸਤਿ ਸ਼੍ਰੀ ਅਕਾਲ ਮਾਸੜ ਜੀ।
ਲਵਲੀ, ਕੀ ਹਾਲ ਚਾਲ ਆ ਪੁੱਤ?
ਸਤਿ ਸਤਿ ਸ਼੍ਰੀ ਅਕਾਲ।
ਚੱਲ ਮੁਖਤਾਰ, ਕੀ ਹਾਲ ਹੈ?
ਆ ਇਹਨਾਂ ਦੇ ਕੰਮ ਵੇਖ ਲੋ।
ਮੈਨੂੰ ਨਹੀਂ ਪਤਾ ਇਸ ਗੱਲ ਦਾ।
ਵੇ ਕਿਸੇ ਨੇ ਨਹੀਂ ਬੰਨਿਆ।
ਤੇ ਇਹ ਪੈਰਾਂ ਦੇ ਪਾਣੀ ਨਹੀਂ ਪੈਣ ਦੇਂਦੇ।
ਰਮਨ, ਚੁੱਪ ਕਰ ਜਾ।
ਯਾਰ ਤੂੰ ਸਾਰੀ
ਤੁਸੀਂ ਜੇ ਕੁੜੀ ਨੇ ਕਿਤੇ ਗਵਾਹੀ ਦੇਤੀ ਨਾ, ਤੇ ਮੁੜ ਕੇ ਤਰੀਕਾਂ ਭੁਗਤਦੇ ਫਿਰੋਗੇ।
ਆਪਣੀਆਂ ਮਾਰੀ ਜਾਂਦੀ ਹੈ।
ਕੁੜੀ ਨੇ ਕੀ ਪਤਾ ਕਿੰਨੇ ਕੁ ਦੁੱਖ ਪਾਏ ਆ ਇੱਥੇ।
ਜੇ ਦੁੱਖ ਪਾਏ ਤੇ ਤੁਹਾਨੂੰ ਪਹਿਲਾਂ ਕਿਉਂ ਨਾ ਦੱਸਿਆ ਉਹਨੇ?
ਰਮਨ, ਜ਼ਬਾਨ ਅੰਦਰ ਰੱਖ।
ਉਹ ਚੰਗਾ।
ਓ ਯਾਰ ਇੱਕ।
ਰਮਨ, ਚੁੱਪ ਕਰ ਜਾ।
ਸੁਖਜਿੰਦਰ, ਤੂੰ ਰਮਨ ਕੀ ਚੁੱਪ ਕਰਾਉਣ ਡਿਆ ਆ?
ਗੱਲ ਨੀ ਯਾਰ, ਤੁਸੀਂ ਗੁੱਸਾ ਨਾ ਕਰੋ, ਕੋਈ ਗੱਲ ਨਹੀਂ ਆ, ਉਹਨਾਂ ਨੂੰ ਮੈਂ ਸਮਝਾਉਣਾ ਵਾ ਸਾਰੀ ਗੱਲ।
ਪਹਿਲਾਂ ਮੈਨੂੰ ਇਹ ਦੱਸੋ ਵੀ ਮਾਸੀ ਦਾ ਘਰ ਘਰਾਣਾ ਵੀ ਹੈਗਾ ਵਾ ਮਗਰ ਜਦੋਂ ਉਹਨੇ
ਵਾ। ਮੇਰੀ ਭੈਣ ਦੇ ਬੱਚੇ ਬਾਹਰ ਵਾ, ਘਰ ਘਰਾਣਾ ਲੱਭਣ ਡਿਆ ਵਾ।
ਉਹ ਬਾਹਰ ਵਾ ਤੇ ਆਹ ਘਰ ਤੇ ਜਾੜਤਾ ਨਾ ਫਿਰ ਇਹਨੇ।
ਇਹਨੇ ਜਾੜਿਆ ਵਾ।
ਵੇ ਕਾਹਦਾ ਜਾੜਦਾ ਆ? ਭੈਣਾਂ ਭਰਾਵਾਂ ਦੁੱਖ ਸੁੱਖ ਵਿੱਚ ਭਰਾ ਭਾਈ।
ਅੱਕ ਕੇ ਬੋਲਿਆ ਵਾਂ।
ਇਹ ਪੈਸੇ ਬੁਲਾਉਣ ਡਿਆ, ਪੈਸੇ ਇਹ ਨਹੀਂ ਬੋਲਣ ਡਿਆ।
ਪੈਸੇ ਬੁਲਾਉਂਦੇ ਤੂੰ ਫੇਰ ਹੀ ਹਟਦੀ।
ਮਾਰ ਯਾਰ ਆਵਾਜ਼।
ਭੈਣ ਜੀ ਫੇਰ ਹੱਸ ਪਏ।
ਨਹੀਂ।
ਕੋਈ ਗੱਲ ਨਹੀਂ ਦੀਦੀ, ਇਹ ਤੋਂ ਵੱਧ ਖਰਾਬ ਕੀ ਹੋਣਾ ਵਾ? ਨਾਲੇ ਮੈਂ ਤੇ ਸੋਚਿਆ ਸੀ ਤੁਸੀਂ ਮੇਰਾ
ਮੇੜਾ।
ਬੜਾ
ਚਲੋ ਜੀ ਕਰਦਾ। ਹੈਲੋ।
ਹੈਲੋ। ਇਹੋ ਮੈਂ ਚੱਲ ਸਾਡੇ ਕੋਲ ਨਹੀਂ ਨਾ ਜਾਇਆ ਗਿਆ, ਤੂੰ ਟਾਈਮ ਕੱਢ ਕੇ ਨਾ ਮੰਮੀ ਕੋਲ ਫੋਨ ਲੈ ਲਈ ਤੇ ਗੱਲ ਕਰ ਲਈ।
ਦੋ ਇੱਕ।
ਹਾਂ, ਕਿ ਮੈਂ ਕਹਿਣਾ ਕੀ ਆ ਹੁਣ?
ਵੀ ਲਵੜੀ ਅਸੀਂ
ਲਵਲੀ, ਇਹਨਾਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ।
ਹਾਂਜੀ।
ਮਾਸਟਰ ਜੀ ਨੂੰ ਬੁਲਾਓ, ਮਾਸੀ ਜੀ ਕਿੱਥੇ ਨੇ?
ਇੱਕ।
ਨਾ ਜੇ ਮਾਸੜ ਜੀ ਨਾਲ ਕੰਮ ਹੀ ਤਾਂ ਫੋਨ ਕਰਕੇ ਆਉਂਦੇ ਹੋ, ਮੂੰਹ ਚੁੱਕਿਆ ਤੇ ਚੁੱਪ ਕਰਕੇ ਇੱਥੇ ਆ ਗਏ। ਉਹ ਨਹੀਂ ਹੈਗੇ ਇੱਥੇ।
ਭਰਾ ਮੈਨੂੰ
ਵੀ ਜੇ ਮਾਸੜ ਨਾਲ ਕੰਮ ਹੀ ਤਾਂ ਫੋਨ ਕਰਕੇ ਆਉਂਦੇ ਹੋ।
ਆਏ ਆ ਕੁੜੀ ਆਪਣੇ ਦੇ ਘਰ, ਠੀਕ ਆ ਨਾ? ਮਾਸੜ ਇੱਥੇ ਹੋਣਾ, ਕਿਤੇ ਦਿੱਲੀ ਨਹੀਂ ਚਲ ਗਿਆ ਉਹ।
ਮੇਰੀ ਗੱਲ ਸ-
ਨਹੀਂ ਠੀਕ।
ਠੀਕ ਹੈ, ਠੀਕ ਹੈ।
ਅਹੀ ਤਾਂ ਹੀ ਘਰੇ ਰੱਖੀ ਸੀ, ਤੇਰੇ ਵੱਲ ਨਹੀਂ ਸੀ ਤੋਰੀ।
ਉਹ ਜਾਣ ਦੇ ਮਾਸੀ, ਸਿਆਣੀ ਬਿਆਣੀ ਤੂੰ ਹੈਗੀ ਆ। ਹਾਂ, ਗੱਲਾਂ ਨੀ ਚੰਗੀਆਂ ਨਹੀਂ, ਇਹ ਗੱਲਾਂ ਤੁਹਾਡੀਆਂ ਲੁਕਾ ਲੁਕਾ ਰੱਖੀਆਂ ਵਾ, ਅਜੇ ਤੇ ਉਹ ਦੱਸਦੀ ਨਹੀਂ ਆ।
ਕੋਈ ਗੱਲ ਨਹੀਂ, ਉਹਨੂੰ ਸਾਹਮਣੇ ਬਾਹਰ ਕੇ ਪੁੱਛ ਲਾ। ਨਹੀਂ ਭੈਣ ਜੀ, ਗੱਲ ਕਰ ਹੀ ਲੈਣ ਦੇ ਇਹਨਾਂ ਨਾਲ।
ਨਹੀਂ
ਖਲੋ ਜਾ ਇੱਕ ਮਿੰਟ, ਖਲੋ ਜਾ।
ਓ ਯਾਰ ਚੁੱਪ ਕਰ ਤੂੰ।
ਨਹੀਂ, ਤੁਸੀਂ ਕਹੇ ਵੀ ਲਾ।
ਇੱਕ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਆ ਉਹਨਾਂ ਨੂੰ ਸਭ ਕੁਝ ਪਤਾ ਵਾ, ਤੁਸੀਂ ਬਣਾਉਣ ਆਏ ਜੇ, ਨੀਤਾਂ ਤੁਹਾਡੀਆਂ ਮਾੜੀਆਂ ਹੋ ਗਈਆਂ ਵਾ।
ਉਹ ਨੀਤਾ ਮਾਸੀ ਮਾਤੀ ਉਹ ਮਾਸੀ ਜੀ, ਨੀਤਾਂ ਸਾਡੀਆਂ ਨਹੀਂ ਮਾੜੀਆਂ, ਤੁਹਾਡੀਆਂ ਵਾ।
ਹੁਣ ਤੇ ਚਾਲੀ ਲੱਖ ਰੁਪਈਆ ਆ ਗਿਆ ਤੇ ਜਾ ਕੇ ਉਹਨੂੰ ਦਵਾ ਦਵ ਲੈ ਆਵਾਂ।
ਨਹੀਂ, ਆਹ ਰਿਸ਼ਤੇ ਚੰਗੇ ਆ ਵੀ ਵੀਹ ਵੀਹ ਦਿਨ ਇੱਥੇ ਬੈਠੇ ਰਹੋ ਆਣ ਕੇ।
ਤੇ ਫੇਰ ਕੀ ਆ?
ਪਵਾੜੇ ਦੀ ਜੜ ਤੇ ਆਹ ਵਾ ਮਾਸੀ ਜਿਹੜੀ ਬੈਠੀ। ਜਿੰਨੇ ਵੀ ਸਿਆਪੇ ਪਾਏ ਆ ਨਾ, ਆਹ ਮਾਸੀ ਦੇ ਪਾਏ ਆ। ਜਦੋਂ ਵੇਖੋ ਉਦੋਂ ਸਰਾਣੇ ਬੈਠੀ ਹੁੰਦੀ ਆਣ ਕੇ। ਇਹਨੂੰ ਘਰ ਕੋਈ ਕੰਮ ਨਹੀਂ ਆ।
ਮੇਰੀ ਗੱਲ ਸੁਣ ਲਵਲੀ, ਤਮੀਜ਼ ਨਾਲ ਬੋਲ।
ਭੈਣ ਜੀ ਹੱਸ ਪਏ ਯਾਰ। ਇੱਕ।
ਉਹ ਮਾਸੀ ਜੀ ਸਾਰੇ ਸਿਆਪੇ ਤੇ ਇਹਦੇ ਆ ਹੈ। ਜਦੋਂ ਆਖੋ ਜਦੋਂ ਆਖੋ ਜਦੋਂ ਵੇਖੋ।
ਜਦੋਂ ਵੇਖੋ।
ਮਹਾ ਬੋਲਿਆ ਸੀ। ਇੱਕ।
ਉਹ ਮਾਸੀ ਸਾਰੇ ਪਵਾੜੇ ਤੇ ਆ ਮਾਸੀ ਦੇ ਆ ਹੈ। ਜਦੋਂ ਆਓ ਉਦੋਂ ਸਰਾਣੇ ਚੜ ਕੇ ਬੈਠੀ ਹੁੰਦੀ ਆ।
ਛੱਡ ਲਵਲੀ, ਛੱਡ, ਆਂਦੇ ਮਾਸਟਰ ਜੀ ਨੂੰ ਕਰਨਾ ਗੱਲ ਮਾਸਟਰ ਜੀ ਨਾਲ।
ਵਾਹ, ਛੱਡਣਾ ਕਿਉਂ ਵਾ ਮਨਸੂਬੇ ਬਣ-
ਵੇ ਪੁੱਤ, ਸੁਣ ਮੇਰੀ ਗੱਲ, ਕਿਦਾਂ ਡਿਆ ਬੋਲਣ ਤੂੰ? ਵੱਡਿਆਂ ਨੇ ਤੈਨੂੰ ਮਾਂ ਪਿਓ ਨੇ ਇਹ ਸਿਖਾਇਆ ਵੀ
ਅਰੇ ਬੰਦਾ ਭਾਜੀ, ਬੰਦਾ ਭਾਜੀ।
ਜੀ ਖੁੱਲ ਕੇ ਬੋਲੋ, ਖੁੱਲ ਕੇ।
ਭੈਣ ਜੀ।
ਪਹਿਲਾਂ ਹੀ ਉਹ ਬਲਗਮ ਬੜੀ ਭੈਣ ਜੀ, ਪਹਿਲਾਂ ਪਰ ਸੀਨ ਹੋਣਾ ਹੀ ਮੈਨੂੰ ਪਹਿਲਾਂ ਪਤਾ ਲੱਗਿਆ ਬਲਗਮ ਟੂ ਮੱਚ ਹੀ।
ਆਏ ਰੱਬਾ, ਮੈਂ ਇੱਥੇ ਲਾਗ ਬੋਲ ਲਈ ਨਹੀਂ ਲੱਗੇ ਰੱਖੇ।
ਚਲੋ।
ਬਲਗਮ ਇਹ ਭੈਣ ਜੀ ਹੱਥ ਮਾਰ। ਇੱਕ।
ਵੇ ਤੈਨੂੰ ਬੋਲਣ ਦੀ ਅਕਲ ਕਿਸੇ ਨੇ ਸਿਖਾਈ? ਕਿੱਦਾਂ ਡਿਆ ਬੋਲਣਾ?
ਹੀ ਤੂੰ ਟਾਇਲਾਂ ਲਵਾ ਕੇ ਤੇ ਨਹੀਂ ਬੈਠਾ?
ਭੈਣ ਜੀ ਹੱਥੇ ਤੁਹਾਡਾ ਹਾਸਾ ਆਉਂਦਾ ਰਹਿਣ ਦੇ ਭੈਣ ਜੀ।
ਤੇ ਕੋਈ ਗੱਲ ਨਹੀਂ ਕੁੜੀ।
ਕਿ
ਇੱਕ।
ਵੇ ਤੂੰ ਬੋਲਣ ਕਿੱਦਾਂ ਡਿਆ ਆ? ਤੇਰੇ ਮਾਂ ਪਿਓ ਨੇ ਮਸਾਂ ਅਕਲ ਨੀ ਸਿਖਾਈ।
ਮੇਰੀ ਗੱਲ ਸੁਣ, ਉਦੋਂ ਟਾਇਲਾਂ ਵੇਖ ਕੇ ਰਿਸ਼ਤਾ ਕੀਤਾ ਸੀ, ਜ਼ਬਰਦਸਤੀ ਨਹੀਂ ਕਰ ਲਿਆ।
ਹੁਣ ਵੇ ਕਿੱਦਾਂ ਗੱਲ।
ਜ਼ਬਰਦਸਤ ਜ਼ਬਰਦਸਤ।
ਤੇ ਕੁੜੀ ਦਾ ਵਿਆਹ ਕਰ ਦੇਣਾ ਵਾ।
ਨਹੀਂ, ਮੁੰਡਾ ਤਾਂ ਸਾਡਾ ਗਿਆ, ਤੁਹਾਡੀ ਕੁੜੀ ਨੂੰ ਕੱਲ ਨੂੰ ਹੋਰ ਰਿਸ਼ਤਾ ਹੋ ਜਾਊਗਾ ਹੀ, ਹੋਰ ਕਿਤੇ ਵਿਆਹ ਦੋਗੇ।
ਉਹ ਤੁਸੀਂ ਆਪਣੇ ਪਿੰਡ ਜਾ ਕੇ ਵੇਖੋ, ਤੁਹਾਡਾ ਪਿੰਡ 'ਚ ਕੀ ਬਣ ਡਿਆ।
ਗੱਲ ਸੁਣ ਲਓ ਮਾਸੀ ਜੀ ਮੇਰੀ, ਤੁਸੀਂ ਚੰਗੇ ਭਲੇ ਸਿਆਣੇ ਜੇ, ਤੁਹਾਨੂੰ ਨਹੀਂ ਪਤਾ ਤੁਸੀਂ ਕੁੜੀ ਨਾਲ ਕੀ ਕੀਤਾ। ਜੇ ਕੁੜੀ ਹੁਣ ਮਾੜੇ ਜੇ ਦੋ ਪੋਟੇ ਲਿਖ ਕੇ ਦੇ ਦੇ ਤੁਹਾਡੇ ਤੇ ਓ ਯਾਰ।
ਵਨ।
ਮਾਸੀ ਜੀ, ਹੁਣ ਤੁਸੀਂ ਬੜੀਆਂ ਗੱਲਾਂ ਕਰਨ ਦੇ ਦਿਓ।
ਵਨ।
ਨਾ ਮੈਂ ਤੇ ਕਿਹਾ ਪੁੱਤ ਤੂੰ ਸਿਆਣਾ ਵਾ, ਤੂੰ ਇਹਨੂੰ ਅਕਲ ਮੱਤ ਦਵੇਂਗਾ, ਤੂੰ ਤੇ ਆਪ ਹੀ ਲੱਗ ਗਿਆ ਵਾ। ਕਿੱਥੇ ਬੰਨਿਆ ਉਹਨੂੰ? ਉਹਦੇ ਝੂਠ ਹੀ ਬੋਲੀ ਜਾਣ ਡਈ ਆ।
ਨਹੀਂ, ਉਲਟ ਹੋ ਗਿਆ ਨਾ ਤੁਹਾਨੂੰ। ਉਹ ਮਾਸੜ ਜੀ ਵੀ ਆ ਹੀ ਗਏ ਆ।
ਲਵਲੀ, ਕੀ ਹਾਲ ਚਾਲ ਆ? ਮੁਖਤਾਰ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ।
ਆ ਇਹਨਾਂ ਦੇ ਕੰਮ ਵੇਖ ਲਓ।
ਮੈਨੂੰ ਨਹੀਂ ਪਤਾ ਇਸ ਗੱਲ ਦਾ।
ਤੇ ਇਹ ਪੈਰਾਂ ਦੇ ਪਾਣੀ ਨਹੀਂ ਪੈਣ
ਰਮਨ, ਚੁੱਪ ਕਰ ਜਾ।
ਯਾਰ ਤੂੰ ਸਾਰੀ
ਸੀ ਜੇ ਕੁੜੀ ਨੇ ਕਿਤੇ ਗਵਾਹੀ ਦੇਤੀ ਨਾ ਤੇ ਮੁੜ ਕੇ ਤਰੀਕਾਂ ਭੁਗਤਦੇ ਫਿਰੋਗੇ।
ਆਪਣੀਆਂ ਮਾਰੀ ਜਾਂਦੀ ਆ।
ਕੁੜੀ ਨੇ ਕੀ ਪਤਾ ਕਿੰਨੇ ਕੁ ਦੁੱਖ ਪਾਏ ਆ ਇੱਥੇ।
ਜੇ ਦੁੱਖ ਪਾਏ ਤੇ ਤੁਹਾਨੂੰ ਪਹਿਲਾਂ ਕਿਉਂ ਨਾ ਦੱਸਿਆ ਉਹ ਚੰਗਾ।
ਰਮਨ, ਜ਼ਬਾਨ ਅੰਦਰ ਰੱਖ।
ਓ ਯਾਰ, ਵਨ।
ਰਮਨ, ਚੁੱਪ ਕਰ ਜਾ।
ਸੁਖਜਿੰਦਰ, ਤੂੰ ਰਮਨ ਕੀ ਚੁੱਪ ਕਰਾਉਣ ਡਿਆ ਆ?
ਗੱਲ ਯਾਰ, ਤੁਸੀਂ ਗੁੱਸਾ ਨਾ ਕਰੋ, ਕੋਈ ਗੱਲ ਨਹੀਂ ਆ, ਉਹਨਾਂ ਨੂੰ ਮੈਂ ਸਮਝਾਉਣਾ ਵਾ ਸਾਰੀ ਗੱਲ।
ਪਹਿਲਾਂ ਮੈਨੂੰ ਇਹ ਦੱਸੋ ਵੀ ਮਾਸੀ ਦਾ ਘਰ ਘਰਾਣਾ ਵੀ ਹੈਗਾ ਵਾ ਮਗਰ ਜਦੋਂ ਉਹਨੇ
ਵਾ। ਮੇਰੀ ਭੈਣ ਦੇ ਬੱਚੇ ਬਾਹਰ ਵਾ, ਘਰ ਘਰਾਣਾ ਲੱਭਣ ਡਿਆ ਵਾ।
ਉਹ ਬਾਹਰ ਵਾ ਤੇ ਆਹ ਘਰ ਤੇ ਜਾੜਤਾ ਨਾ ਫਿਰ ਇਹਨੇ।
ਵੇ ਕਾਹਦਾ ਜਾਣਦਾ ਆ? ਭੈਣਾਂ ਭਰਾਵਾਂ ਦੁੱਖ ਸੁੱਖ ਵਿੱਚ ਭਰਾ ਭਾਈ।
ਅੱਕ ਕੇ ਬੋਲਿਆ ਵਾਂ।
ਇਹ ਪੈਸੇ ਬੁਲਾਉਣ ਡਿਆ, ਪੈਸੇ ਇਹ ਨਹੀਂ ਬੋਲਣ ਡਿਆ।
ਤੂੰ ਫੇਰ ਹੀ ਹਟਦੀ।
ਮਾਰ ਯਾਰ ਆਵਾਜ਼।
ਨਹੀਂ।
ਕੋਈ ਗੱਲ ਨਹੀਂ ਦੀਦੀ, ਇਹ ਤੋਂ ਵੱਧ ਖਰਾਬ ਕੀ ਹੋਣਾ ਵਾ? ਨਾਲੇ ਮੈਂ ਤੇ ਸੋਚਿਆ ਸੀ ਤੁਸੀਂ ਮੇਰਾ
ਮੇੜਾ।
ਜੀ ਕਰਦਾ। ਹੈਲੋ।
ਹੈਲੋ। ਇਹੋ ਮੈਂ ਚੱਲ ਸਾਡੇ ਕੋਲ ਨਹੀਂ ਨਾ ਜਾਇਆ ਗਿਆ, ਤੂੰ ਟਾਈਮ ਕੱਢ ਕੇ ਨਾ ਮੰਮੀ ਕੋ ਫੋਨ ਲੈ ਲਈ ਤੇ ਗੱਲ ਕਰ ਲਈ।
ਦੋ ਇੱਕ।